ਪੂਰੀ ਗੱਲਬਾਤ ਕਰਦੇ ਆ। ਗੁਰਵਿੰਦਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਭਾਜੀ, ਠੀਕ ਠਾਕ।
ਗੁਰਵਿੰਦਰ ਵੀਰ, ਪਹਿਲਾਂ ਵੀ ਆਪਾਂ ਘੱਟੋ ਘੱਟ ਵੀ ਇੱਕ ਦੋ ਵੀਡੀਓ ਬਣਾ ਚੁੱਕੇ ਆਪਣੇ ਘਰੋਂ।
ਇੱਕ ਹਾਂਜੀ, ਇੱਕ ਗਾਂ ਵੇਚੀ ਸੀ ਪਹਿਲਾਂ ਵੀ ਇੱਕ ਹੋਈ ਹੁਣ।
ਘਰੋਂ ਸੇਲ ਕੀਤੀ ਸੀ ਹਨਾ?
ਹਾਂਜੀ ਹਾਂਜੀ।
ਤੇ ਮਾਲ ਇਹ ਵੀ ਅੱਜ ਘਰੋਂ ਹੀ ਸੇਲ ਕਰਦੇ ਪਏ ਆ।
ਇਹ ਵੀ ਘਰੋਂ ਹੀ ਕਰ ਰਹੇ ਭਾਜੀ, ਹੁਣ ਜਗ੍ਹਾ ਦੀ ਪ੍ਰੋਬਲਮ, ਸਿਆਲ ਆ ਗਿਆ ਗਾਂ ਤੇ ਬੰਨਣ ਲਈ ਜਗ੍ਹਾ ਨਹੀਂ ਹੈਗੀ।
ਹਾਂ, ਨਾਲ ਦੀ ਨਾਲ ਆਪਣਾ ਬਿਲਕੁਲ ਡੇਅਰੀ ਵੀ ਹੈਗੀ ਆਪਣੀ ਹਨਾ?
ਹਾਂਜੀ, ਨਾਲ ਡੇਅਰੀ ਦਾ ਕੰਮ ਹੈ ਜੀ, ਲੋਕਾਂ ਦਾ ਦੁੱਧ ਪਵਾਈਦਾ ਵਾ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਗੁਰਵਿੰਦਰ ਵੀਰ, ਅੱਜ ਦੋ ਜਿਹੜੇ ਪਸ਼ੂ ਆਪਾਂ ਸੇਲ ਕਰਦੇ ਆ, ਇੱਕ ਤਾਂ ਜਰਸੀ ਵਹਿੜ ਆ, ਇਹ ਵੀ ਤਾਜ਼ੀ ਸੂਈ ਆ ਜੀ।
ਹਾਂਜੀ, ਤਾਜੀ ਬਾਈ, 10-12 ਦਿਨ ਦਾ ਸੂਆ ਜੀ। ਆਹ ਵੱਛੀ ਮਗਰ।
ਠੀਕ ਆ ਜੀ, 12 ਕੁ ਦਿਨ।
ਹਾਂਜੀ, ਵੱਛੀ ਬਹੁਤ ਵਧੀਆ, ਚੰਗੇ ਟੀਕੇ ਦੀ ਆ।
ਠੀਕ ਆ ਬਈ,
ਇਹ ਵੀ ਘਰ ਦੀ ਵੈੜ ਆ, ਉਹ ਵੀ ਮੱਝ ਵੀ ਘਰ ਦੀ ਆ, ਉਹ ਵੀ ਦੂਜਾ ਸੂਆ ਜੀ।
ਠੀਕ ਆ ਜੀ।
ਹਾਂਜੀ
ਸੋ ਦੋਸਤੋ, ਦੋਵੇਂ ਪਸ਼ੂ ਜਿਹੜੇ ਸੂਏ ਸਵਾਏ ਆ। ਸ਼ੁਰੂਆਤ ਆਪਾਂ ਇੱਥੋਂ ਹੀ ਕਰਦੇ ਆ ਵੀਰ। ਜਰਸੀ ਵਹਿੜ ਆ, ਸੂਆ ਦੂਜਾ ਹੀ ਹੈ ਜੀ?
ਹਾਂਜੀ ਹਾਂਜੀ, ਦੂਜਾ ਜੀ।
ਦੂਜਾ ਸੂਆ। ਦਿਨ ਹੋ ਗਏ ਘੱਟੋ ਘੱਟ 15-20 ਕੁ ਦਿਨ ਦਾ ਹੋ ਗਿਆ ਕਿ 12 ਦਿਨ ਹੀ ਹੈ ਜੀ?
ਹਾਂਜੀ, 14-15 ਦਿਨ ਹੋ ਗਏ ਜੀ।
ਵੀ 15 ਕੁ ਦਿਨ ਕੋਈ ਮੰਨ ਲਏ ਹਨਾ।
ਹਾਂਜੀ
ਠੀਕ ਆ। ਇਸ ਵਕਤ ਗੁਰਵਿੰਦਰ ਵੀਰ ਦੁੱਧ ਦੇ ਥੱਲੇ ਕਿੰਨਾ?
ਭਾਜੀ, ਹੁਣ 17-18 ਕਿਲੋ ਆ।
17 18।
ਹਾਂਜੀ, ਵਿੱਚੋਂ ਵੈਸੇ 20 22 ਵੀ ਕਰ ਗਈ ਸੀ, 24 ਵੀ ਕਰ ਗਈ ਸੀ।
ਠੀਕ ਆ ਜੀ।
ਫਿਰ ਅਸੀਂ ਨਾ ਉਹ ਵੈਕਸੀਨ ਜੀ ਲਵਾਤੀ ਇੱਕ, ਉਹ ਜਿਹੜੀ ਹੁੰਦੀ ਨਾ ਮੂੰਹ ਖੁਰ ਦੀ, ਉਹਨਾਂ ਥੋੜਾ ਦੁੱਧ ਡਾਊਨ ਪਿਆ ਵਾ।
ਅੱਛਾ ਅੱਛਾ ਅੱਛਾ, ਠੀਕ ਆ ਜੀ।
ਬਾਕੀ 16 17 ਕਿਲੋ 18 ਕਿਲੋ ਹੋਣੀ ਹੈਗਾ।
ਹੁਣ ਮਤਲਬ 17-18 ਲੀਟਰ ਕੋਈ ਵੀ ਭਰਾ ਚੋ ਸਕਦਾ ਤਸੱਲੀ।
ਹਾਂਜੀ ਹਾਂਜੀ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ।
ਠੀਕ ਆ। ਤੇ ਵੈੜ ਵੀ ਵੱਡੀ ਆ, ਜਿੱਦਾਂ ਕਿ ਪੰਜਾਬ ਵਾਲੀ ਆਪਾਂ ਵੇਖਦੇ ਹਾਂ ਨਾ ਜਰਸੀ, ਫੁੱਲ ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਵੈੜ ਤੁਸੀਂ ਸਾਹਮਣੇ ਵੇਖ ਰਹੇ ਜੇ।
ਹਾਂਜੀ, ਪੰਜਾਬ ਵਾਲੀ ਜਰਸੀ ਆ ਜੀ।
17-18 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਸੋ 15 ਕੁ ਦਿਨਾਂ ਦਾ ਸੂਆ। ਬਾਕੀ ਲੇਵੇ ਦੀ ਸਫਾਈ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਮੋਟੀ ਬਿਲਕੁਲ ਨਾੜ, ਦੋ ਪਾਸੇ ਤੁਹਾਨੂੰ ਮਿਲਕ ਵੇਨ ਜਿਹੜੀ ਆ ਮੋਟੀ ਦਿਖਾਈ ਦਊਗੀ। ਥਣ ਥੁਣ ਤਕਰੀਬਨ ਤੁਸੀਂ ਵੇਖੋਗੇ ਹੱਥੀ ਚਵਾਈ ਵਾਲੀ ਆ। ਤੇ ਗੁਰਵਿੰਦਰ ਵੀਰ, ਜਿਆਦੀ ਚਵਾਈ ਜਿਹੜੀ ਆਪਾਂ ਹੱਥੀ ਕਰਦੇ ਆ ਇਹਦੀ।
ਹੱਥੀਂ ਹੱਥੀਂ ਭਾਜੀ।
ਠੀਕ ਆ ਜੀ।
ਹਾਂਜੀ
ਤੇ ਥੋੜਾ ਖੋਲ ਕੇ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਦਈਏ। ਸੋ ਫੁੱਲ ਹੀ ਵਜਨ ਲੋਡ ਆ, ਠੀਕ ਆ ਜੀ। ਵੈਸੇ ਦੁੱਧ ਵੀਰਾਂ ਦਾ ਵੀ ਕੋਈ ਵੈਕਸੀਨੇਸ਼ਨ ਜਿਹੜੀ ਕਰਾਈ ਆ ਮੂੰਹ ਖੁਰ ਤੋਂ, ਉਹਦੇ ਕਰਕੇ ਥੋੜਾ ਜਿਹਾ ਡਾਊਨ ਗਈ ਆ, ਠੀਕ ਆ ਜੀ।
ਹਾਂਜੀ, ਥੋੜਾ ਡਾਊਨ ਪਿਆ ਭਾਜੀ ਉਹਦਾ।
22 ਲੀਟਰ ਦੁੱਧ ਵੀਰਾਂ ਦਾ ਵੀ ਇਹਦੇ ਥੱਲੇ ਹਾਜ਼ਰ ਸੀਗਾ। ਹੁਣ ਜਿਹੜਾ ਮੌਕੇ ਦੀ ਆਪਾਂ ਗੱਲ ਕਰਦੇ ਪਏ ਆ, ਉਹ 17-18 ਲੀਟਰ ਆ, ਜਿਹੜੀ ਕਿਸੇ ਭਰਾ ਨੇ ਇੱਥੇ ਦੋ ਟਾਈਮ ਚੋ ਕੇ ਤਸੱਲੀ ਕਰ ਲੈਣੀ ਆ। ਵਜਨ ਲੋਡ ਬਹੁਤ ਜ਼ਿਆਦਾ, ਬਾਕੀ ਤੁਹਾਡੇ ਸਾਹਮਣੇ ਆ, ਫੁੱਲ ਹੀ ਵਜਨ ਲੋਡ ਆ, ਪਲੀ ਸੰਭੀ ਇੱਕ ਮੱਝਾਂ ਵਾਂਗੂ ਆ, ਠੀਕ ਆ ਜੀ। ਸੋ ਲੇਵੇ ਅਡਰ ਦੀ ਕੁਆਲਿਟੀ ਤੋਂ ਤੁਸੀਂ ਇੱਕ ਆਈਡੀਆ ਲਾ ਲਓਗੇ ਵੀ ਜੇ 17-18 ਕਿਲੋ ਦੁੱਧ ਕਿਹਾ ਗਿਆ ਤਾਂ ਵਖਾਲਾ ਵੀ ਥੱਲੇ ਕੋਈ 20-22 ਲੀਟਰ ਦਾ ਕਰਾਉਂਦੀ ਪਈ ਆ, ਠੀਕ ਆ।
ਤੇ ਬਾਕੀ ਵੱਛੀ ਵੀ ਚੰਗੀ ਮਗਰ ਭਾਜੀ, ਚੰਗਾ ਵਧੀਆ ਟੀਕਾ ਭਰਾਇਆ ਸੀ, ਉਹਦੀ ਵੱਛੀ ਆ।
ਹਾਂ, ਮਗਰ ਵੱਛੀ ਵੀ ਚੰਗੀ ਹੈ। ਠੀਕ ਆ ਵੀ,
ਬਾਕੀ ਕੋਈ ਵੀ ਨੁਕਸ ਨਹੀਂ ਸੰਧੂ ਸਾਹਿਬ, ਬਿਲਕੁਲ ਸਾਫ ਸੁਥਰੀ ਆ।
ਠੀਕ ਆ। ਵੀ ਚਵਾਈ ਚਬੂਈ ਦੀ ਕੋਈ ਕਿਸੇ ਰਕਮ ਦੀ, ਇਧਰੋਂ ਬੱਚੇ ਨੂੰ ਮਾੜਾ ਕਰਦੇ ਮਾੜਾ ਪਾਸੇ, ਠੀਕ ਆ ਜੀ। ਕੋਈ ਕਿਸੇ ਰਕਮ ਦਾ ਕੋਈ ਭੂਰ ਛਿੱਟੇ ਵਾਲੀ ਗੱਲ ਨਹੀਂ ਜੀ।
ਕੋਈ ਚੱਕਰ ਨਹੀਂ ਭਾਜੀ, ਕੋਈ ਨੁਕਸ ਨਹੀਂ ਕੋਈ ਵੀ ਕਹਿੰਦਾ।
ਠੀਕ ਆ, ਠੀਕ ਆ। ਲਓ ਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਠੀਕ ਆ ਜੀ। ਚਲੋ ਉਹ ਸੂਏ ਸਵਾਏ ਪਸ਼ੂ ਦੀ ਤਸੱਲੀ ਤੁਸੀਂ ਇੱਥੇ ਆਣ ਕੇ ਕਰ ਹੀ ਲੈਣੀ ਆ।
ਹਾਂਜੀ
ਸੋ ਮਗਰ ਵੀ ਵੱਛੀ ਆ, ਵੱਛੀ ਬੇਸ਼ੱਕ ਤੁਸੀਂ ਵੇਖੋਗੇ, ਠੀਕ ਆ ਜੀ, ਕੋਈ ਜਰਸੀ ਦਾ ਕੋਈ ਸਾਹੀਵਾਲ ਦਾ ਕ੍ਰਾਸ ਅੰਗ ਲਾ ਲਿਓ, ਠੀਕ ਆ।
ਹਾਂਜੀ, ਵੱਛੀ ਦਾ ਚੱਡਾ ਬੜਾ ਸੀ ਹੋਣਾ ਜੀ।
ਹਾਂ, ਥਣ ਥੁਣ ਬਹੁਤ ਹਨਾ। ਸੋ ਸਾਹੀਵਾਲ ਦੇ ਵਿੱਚ ਕ੍ਰਾਸ ਹੋ ਗਿਆ।
ਹਾਂਜੀ,
ਥਣ ਥੁਣ ਦੀ ਕੁਆਲਿਟੀ ਫਿਰ ਸਾਹੀਵਾਲ ਵੈੜ ਨੂੰ ਵੀ ਚੰਗੀ ਹੁੰਦੀ ਆ। ਮੁੱਠੀ ਮੁੱਠੀ ਵਾਲੇ ਥਣ ਆ, ਠੀਕ ਆ। ਬਾਕੀ ਵੈੜ ਬਹੁਤ ਖੂਬਸੂਰਤ ਆ, ਵੱਛੀ ਮਗਰ ਚੰਗੀ ਆ। ਤੇ ਵੀਰ ਗੁਰਵਿੰਦਰ ਦੀ ਡਿਮਾਂਡ, ਇਹਦਾ ਮੁੱਲ ਕੀ ਕਰਦੇ ਪਏ ਆ, ਦੇਵਾਂਗੇ ਕਿੰਨੇ ਦੀ?
ਡਿਮਾਂਡ ਭਾਜੀ 70,000 ਰੁਪਈਆ।
ਹਾਂਜੀ,
ਤੇ 65,000 ਦੀ ਦੇ ਦਾਂਗੇ।
ਜੈਸ ਨੋ ਜੀ।
ਹਾਂਜੀ, ਵਿੱਚੋਂ ਉਹਦਾ ਮਾਨਦਾਨ ਕਰ ਦਾਂਗੇ ਆਏਗੇ ਭੈਣ ਭਰਾ ਦਾ। ਬਾਕੀ ਨੁਕਸ ਕੋਈ ਨਹੀਂ, ਸਾਫ ਸੁਥਰੀ ਗਾਂ।
ਠੀਕ ਆ ਬਾਈ। ਠੀਕ ਆ।
ਹਾਂਜੀ।
ਲਓ ਵੀ 65,000 ਦੀ ਦੋਸਤੋ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। 70,000 ਡਿਮਾਂਡ ਇਹਦੀ, 65,000 ਲੈ ਦੇ ਆ। ਬਾਕੀ 17 18 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ, ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ। ਚਵਾ ਪਸਮਾ ਦੀ ਚੰਗੀ ਆ, ਕੋਈ ਵੰਗਾ ਰੱਸੀ ਪਾ ਲਈਦਾ ਹਨਾ?
ਹਾਂਜੀ, ਵੰਗਾ ਪਾਈ ਦਾ ਭਾਜੀ।
ਠੀਕ ਆ ਜੀ।